ਜਦੋਂ ਤੁਸੀਂ ਡਾਕਟਰ ਨਵਨੀਤ ਜੀ ਕੋਲ ਆਏ, ਇਹਨਾਂ ਨੇ ਤੁਹਾਨੂੰ ਮਿੱਠੀਆਂ ਗੋਲੀਆਂ, ਬੜੀਆਂ ਤਾਕਤਵਰ ਗੋਲੀਆਂ ਨੇ, ਉਹ ਦੇਣੀਆਂ ਸ਼ੁਰੂ ਕੀਤੀਆਂ, ਕਿਵੇਂ ਲਾਈਫ ਚੇਂਜ ਹੋਈ?
ਬਹੁਤ ਫਰਕ ਪਿਆ ਜੀ। ਮੈਨੂੰ ਕਾਹਲੀ ਇੰਨੀ ਪੈਂਦੀ ਸੀ, ਮੈਂ ਨਾ ਇਹਨਾਂ ਨੂੰ ਦੱਸਦਾ ਨਹੀਂ ਸੀ। ਜੇ ਮੈਨੂੰ ਇਹ ਕਹਿੰਦੇ ਸੀ ਵੀ ਕਈ ਵਾਰ 5 ਮਿੰਟ ਇੱਧਰ ਉੱਧਰ ਹੋ ਜਾਂਦੇ ਸੀ, ਮੈਨੂੰ ਗੁੱਸਾ ਆਉਂਦਾ ਸੀ ਇਹਨਾਂ ਤੇ ਵੀ।
ਮਤਲਬ ਬਰਦਾਸ਼ਤ ਹੁਣ ਤੇ ਤੁਸੀਂ ਬੜੇ ਸ਼ਾਂਤ ਬੈਠੇ ਹੋ ਜੱਦੇ ਆਏ ਹੋ।
ਬਰਦਾਸ਼ਤ ਸ਼ਕਤੀ ਹੈ ਹੀ ਨਹੀਂ ਸੀਗੀ। ਤਾਂ ਮੈਨੂੰ ਸ਼ਾਂਤ ਹੈ ਬਿਲਕੁਲ, ਕਿਰਪਾ ਹੈ ਮਾਲਕ ਦੀ। ਹਾਂਜੀ, ਸਾਰੇ ਪਾਸਿਓਂ।
ਮਨ ਸ਼ਾਂਤ ਹੋ ਗਿਆ।
ਹਾਂਜੀ।
ਫਿਰ ਤੁਹਾਡਾ ਜਿਹੜੇ ਨੁਸਖੇ ਫਾਰਮੂਲੇ ਉਹ ਕੀ ਹੈਗੇ ਨੇ ਜੀ? ਉਹ ਕਿਵੇਂ ਮਨ ਤੇ ਕੰਮ ਕਰਦੇ ਨੇ?
ਸਿੰਪਟੋਮੈਟਿਕ, ਜੋ ਪੇਸ਼ੈਂਟ ਸਿੰਪਟਮ ਲੈ ਕੇ ਆਇਆ ਹੈ ਨਾ, ਮਨ ਦਾ ਕੀ ਸਿੰਪਟਮ ਲੱਗਿਆ, ਕੋਈ ਗੁੱਸੇ ਨਾਲ ਪ੍ਰੋਬਲਮ ਆਈ, ਕਿਸੇ ਦਾ ਕੋਈ ਦੁੱਖ ਹੈ ਲੰਬੇ ਸਮੇਂ ਤੋਂ ਚੱਲ ਰਿਹਾ, ਕਿਸੇ ਨਾਲ ਧੋਖਾ ਹੋ ਗਿਆ, ਕੁਝ ਵੀ, ਜੋ ਸਭ ਦਾ ਅਲੱਗ-ਅਲੱਗ ਹੈ, ਸਭ ਦਾ ਲਾਈਫ ਅਲੱਗ ਹੈ, ਉਹ ਉਸ ਹਿਸਾਬ ਨਾਲ ਮੈਨੂੰ ਦੇਖਣਾ ਪੈਂਦਾ ਵੀ ਕਿਸ ਚੀਜ਼ ਨੂੰ ਇੰਪੋਰਟੈਂਸ ਦੇਣੀ ਤੇ ਕਿਵੇਂ ਦਵਾਈ ਦੇਣੀ ਹੈ।
ਮੈਨੂੰ ਐਲਰਜੀ ਦੀ ਪ੍ਰੋਬਲਮ ਸੀਗੀ, ਛਿੱਕਾਂ ਆਉਂਦੀਆਂ ਸੀ ਸਵੇਰੇ ਉੱਠਦੇ ਸਾਰ, ਸਾਈਨਸ ਸੀਗਾ, ਹਰ ਸਮੇਂ ਲਾਈਕ 24 ਆਵਰ ਕੋਲਡ ਸੀਗਾ, ਛਿੱਕ ਆਈ ਜਾਣੀ, ਆਈ ਜਾਣੀ।
ਆਈ ਜਾਣੇ ਲਗਾਤਾਰ।
ਲਾਈਕ 15 ਮਿੰਟਸ, 10 ਮਿੰਟਸ ਲਗਾਤਾਰ ਆਈ ਜਾਣੀ।
ਤੇ ਫਿਰ ਹੁਣ ਕੀ ਹਾਲ ਹੈ ਗੁੜੀਆ ਦਾ?
ਹੁਣ ਬਹੁਤ ਜ਼ਿਆਦਾ 90% ਠੀਕ ਆ।